ਜਦੋਂ ਕਿਸੇ ਮਾਂ ਦੀ ਨੂੰ ਇਹ ਚੀਜ਼ ਹੁੰਦੀ ਆ ਤੇ ਮੇਰਾ ਉਦੋਂ ਅੰਦਰੋਂ ਤੱਕ ਰੂਹ ਕੰਬ ਜਾਂਦੀ ਹੈ। ਸੱਚੇ ਪਾਤਸ਼ਾਹ, ਕਿਸੇ ਮਾਂ ਨੂੰ ਇਹ ਦਰਦ ਨਾ ਦਿਖਾਈਂ। ਜਦੋਂ ਕਹਿੰਦੇ ਉਹ ਬੱਚੇ ਦੁਨੀਆ ਛੱਡ ਜਾਂਦੇ ਨੇ, ਉਦੋਂ ਆਪਣੇ ਕੋਲੇ ਕੁਝ ਨਹੀਂ ਬਚਦਾ। ਮੈਨੂੰ ਆਪਦੇ ਗੁਰੂ ਸਾਹਿਬ ਤੇ ਇੰਨਾ ਵਿਸ਼ਵਾਸ ਹੈ, ਭਾਵੇਂ ਮੈਂ ਇੱਕ ਸਿੰਗਰ ਹਾਂ, ਮੈਨੂੰ ਲੋਕ ਗਾਉਣ ਵਾਲੀ ਕਹਿੰਦੇ ਨੇ, ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਭਰਾ ਦੇ ਨਿਉ ਜੜ ਪੱਟੀ ਜਾਵੇ, ਕਿਸੇ ਵੀ ਭਰਾ ਦੀ, ਕਿਸੇ ਭਰਜਾਈ ਦੀ ਕੁੱਖ ਹੈ ਜਿਹੜੀ ਸੁੰਨੀ ਹੋਵੇ, ਕਿਸੇ ਮਾਂ ਦੀ ਕੁੱਖ ਸੁੰਨੀ ਹੋਵੇ। ਸਾਡੇ ਦਸਵੇਂ ਪਾਤਸ਼ਾਹ ਨੇ ਤਾਂ ਕਿਹਾ ਸੀ ਕਿ ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਸ਼ੁਭਦੀਪ ਸਿੱਧੂ ਮੂਸੇਵਾਲਾ ਨੂੰ ਸਮਰਪਣ ਹੈ ਤੇ ਪਰਮਾਤਮਾ ਕਰੇ ਕਿਸੇ ਵੀ ਮਾਂ ਦੀ ਕੁੱਖ ਨਾ ਖਾਲੀ ਹੋਵੇ। ਮੇਰੇ ਬੱਚੇ ਲਈ ਵੀ ਤੁਸੀਂ ਅਰਦਾਸ ਕਰਿਓ ਕਿ ਉਹ ਤੁਹਾਡੇ ਵਾਂਗੂ ਆਵੇ, ਯੁੱਧ ਲੜੇ ਆਪਦੇ ਪੰਜਾਬ ਦੇ ਹੱਕਾਂ ਲਈ, ਸਾਡਾ ਪੰਜਾਬ ਹਰਿਆ ਭਰਿਆ ਰਵੇ। ਕਿਉਂਕਿ ਮੈਂ ਇਸ ਦਰਦ ਚੋਂ ਲੰਘ ਰਹੀ ਹਾਂ। ਮੇਰਾ ਬੇਟਾ 27-28 ਸਾਲ ਦਾ, ਹੁਣ 27-28 ਦਿਨ ਹੋ ਗਏ, ਉਹ ਫਿਰ ਮਤਲਬ ਕਾਫੀ ਢਿੱਲਾ ਹੈ, ਉਹਦੇ ਦੋਨੇ ਕਿਡਨੀਆਂ ਖਰਾਬ ਨੇ। ਤੇ ਜਦੋਂ ਕਿਸੇ ਮਾਂ ਦੀ ਨੂੰ ਇਹ ਚੀਜ਼ ਹੁੰਦੀ ਆ ਤੇ ਮੇਰਾ ਉਦੋਂ ਅੰਦਰੋਂ ਤੱਕ ਰੂਹ ਕੰਬ ਜਾਂਦੀ ਹੈ ਵੀ ਸੱਚੇ ਪਾਤਸ਼ਾਹ, ਕਿਸੇ ਮਾਂ ਨੂੰ ਇਹ ਦਰਦ ਨਾ ਦਿਖਾਈਂ। ਕਹਿੰਦੇ ਮਾਂ ਬੱਚਿਆਂ ਨੂੰ ਸੁੱਤਾ ਨਹੀਂ ਦੇਖ ਸਕਦੀ। ਜੇ ਘੰਟਾ ਬੱਚਾ ਵੱਧ ਸੌਂ ਜੇ ਨਾ, ਤੇ ਮਾਂ ਉਹਦੇ ਕੋਲੇ 10 ਗੇੜੇ ਕੱਢਦੀ ਆ ਵੀ ਕਿਉਂ ਸੁੱਤਾ ਪਿਆ ਹੈਂ, ਉੱਠ, ਘਰ ਸੁੰਨਾ ਹੈ। ਤੇ ਜਦੋਂ ਕਹਿੰਦੇ ਉਹ ਬੱਚੇ ਦੁਨੀਆ ਛੱਡ ਜਾਂਦੇ ਨੇ, ਉਦੋਂ ਆਪਣੇ ਕੋਲੇ ਕੁਝ ਨਹੀਂ ਬਚਦਾ, ਕੁਝ ਨਹੀਂ ਬਚਦਾ। ਤੇ ਫਿਰ ਜਦੋਂ ਮਾਂ-ਬਾਪ ਕੋਲੇ ਕੁਝ ਨਹੀਂ ਬਚਦਾ, ਫਿਰ ਉਹਨਾਂ ਕਮਜ਼ੋਰਾਂ ਤੇ ਜਦੋਂ ਇਹ ਸਰਕਾਰਾਂ ਵਾਰ ਕਰਦੀਆਂ ਨੇ, ਤੇ ਇੱਕ ਗੱਲ ਯਾਦ ਰੱਖਿਓ ਵੀ ਅੱਜ ਨਹੀਂ ਤਾਂ ਕੱਲ੍ਹ ਬਾਬੇ ਨਾਨਕ ਦੀ ਤੱਕੜੀ ਨੇ ਬਰਾਬਰ ਤੋਲਣਾ ਹੀ ਤੋਲਣਾ। ਮੇਰੀ ਗੱਲ ਯਾਦ ਰੱਖਿਓ। ਮੈਨੂੰ ਆਪਦੇ ਗੁਰੂ ਸਾਹਿਬ ਤੇ ਇੰਨਾ ਵਿਸ਼ਵਾਸ ਹੈ, ਭਾਵੇਂ ਮੈਂ ਇੱਕ ਸਿੰਗਰ ਹਾਂ, ਮੈਨੂੰ ਲੋਕ ਗਾਉਣ ਵਾਲੀ ਕਹਿੰਦੇ ਨੇ, ਹੈ ਨਾ, ਵੀ ਯਾਰ ਇਹ ਗਾਉਣ ਵਾਲੇ ਨੇ। ਪਰ ਜਦੋਂ ਚੰਗੇ ਸੰਸਕਾਰ ਹੋਣ, ਚੰਗੀ ਮੱਤ ਹੋਵੇ। ਹੁਣ ਭਾਨਾ ਮੇਰਾ ਭਤੀਜਾ ਹੀ ਲੱਗਿਆ ਜੀ, ਸ਼ੁਭ ਤੋਂ ਬਾਅਦ ਸਾਰੇ ਬੱਚੇ ਮੈਨੂੰ ਸਿੱਧੂ ਤੋਂ ਬਾਅਦ ਭੂਆ ਜੀ ਕਹਿਣ ਲੱਗ ਗਏ, ਤੇ ਤੁਸੀਂ ਸਾਰੇ ਬੱਚੇ ਮੇਰੇ ਭਤੀਜੇ ਹੋ, ਤੇ ਮੈਂ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਭਰਾ ਦੇ ਨਿਉ ਜੜ ਪੱਟੀ ਜਾਵੇ, ਕਿਸੇ ਵੀ ਭਰਾ ਦੀ, ਕਿਸੇ ਭਰਜਾਈ ਦੀ ਕੁੱਖ ਹੈ ਜਿਹੜੀ ਸੁੰਨੀ ਹੋਵੇ, ਕਿਸੇ ਮਾਂ ਦੀ ਕੁੱਖ ਸੁੰਨੀ ਹੋਵੇ। ਜਦੋਂ ਆਪਾਂ ਸ਼ਾਂਤਮਈ ਤਰੀਕੇ ਨਾਲ ਇਸ ਧਰਨੇ ਨੂੰ ਕਰ ਰਹੇ ਹਾਂ, ਸਾਡੇ ਬਜ਼ੁਰਗ ਬੈਠੇ ਆ, ਸੂਝਵਾਨ ਬੈਠੇ ਨੇ, ਤੇ ਮੈਂ ਇਹੋ ਸਰਕਾਰ ਨੂੰ ਬੇਨਤੀ ਕਰੂੰਗੀ ਵੀ ਜੋ ਅਸੀਂ ਮੰਗਦੇ ਹਾਂ ਉਹ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਫਿਰ ਸੂਰਮੇ ਮੈਦਾਨਾਂ ਚੋਂ ਭੱਜਦੇ ਨਹੀਂ ਹੁੰਦੇ। ਮੀਂਹ ਆਵੇ, ਹਨੇਰੀ ਆਵੇ, ਤੇ ਆਪਾਂ ਤਾਂ ਇੱਕ ਇੱਕ ਹੀ ਗਵਾਵਾਂਗੇ, ਹੈ ਨਾ ਜੀ। ਤੇ ਸਾਡੇ ਦਸਵੇਂ ਪਾਤਸ਼ਾਹ ਨੇ ਤਾਂ ਕਿਹਾ ਸੀ ਕਿ ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਤੇ ਮੈਂ ਇੱਕ ਗੱਲ ਕਹਿਣੀ ਆ ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ, ਗੱਲ ਕਰਨ ਤੋਂ ਪਹਿਲਾਂ ਸੋਚ ਲੈ ਚੰਗੇ ਮੰਦੇ ਦਾ। ਪੈਰ ਪੈਰ ਤੇ ਬਦਲੇ ਜਾਣਾ ਕੰਮ ਨੀ ਬੰਦੇ ਦਾ। ਉਤਰੇ ਬੰਦਾ ਪੂਰਾ ਕੱਢੇ ਬੋਲ ਜ਼ਬਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਫੜ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸਾਂ ਜੀ, ਤੇਰਾ ਕਲਗੀ ਵਾਲਿਆ ਕਹਿੰਦੇ ਹਰ ਥਾਂ ਵਾਸਾ ਜੀ। ਫੜ ਕੇ ਖੰਡਾ ਦੀਪ ਸਿੰਘ ਕਰਿਆ ਅਰਦਾਸਾਂ ਜੀ, ਤੇਰਾ ਕਲਗੀ ਵਾਲਿਆ ਕਹਿੰਦੇ ਹਰ ਥਾਂ ਵਾਸਾ ਜੀ। ਹੱਥ ਸੀਸ ਤੇ ਖੰਡਾ ਚਮਕੇ ਹੈ ਕਿਰਪਾਨਾਂ ਚੋਂ, ਸੂਰਮਿਆਂ ਦਾ ਕੰਮ ਨੀ ਜਾਣਾ ਭੱਜ ਮੈਦਾਨਾਂ ਚੋਂ। ਸੋ ਨਿਹਾਲ, ਸਤਿ ਸ਼੍ਰੀ ਅਕਾਲ ਜੀ। ਮੇਰੇ ਉਹ ਸਾਰੇ ਬਾਪੂਆਂ ਨੂੰ ਸਲਾਮ, ਉਹ ਸਾਡੀਆਂ ਭੈਣਾਂ ਨੂੰ ਸਲਾਮ, ਸਾਡੇ ਬੱਚਿਆਂ ਨੂੰ ਸਲਾਮ, ਜਿਹੜੇ ਘਰ-ਬਾਰ ਛੱਡ ਕੇ ਇੱਥੇ ਬੈਠੇ ਨੇ। ਤੇ ਮੇਰਾ ਵਿਸ਼ਵਾਸ ਹੈ ਕਿ ਜਿੱਤ ਹੋਊਗੀ, ਜਿੱਤ ਹੋਊਗੀ, ਜਿੱਤ ਹੋਊਗੀ, ਜਿੱਤ ਹੋਊਗੀ। ਕਹਿੰਦੇ ਜਿਵੇਂ ਆਪਣਾ ਔਰਾ ਬਣਾ ਲੈਣਾ ਨਾ ਆਪਾਂ, ਪੋਜ਼ਿਟਿਵ ਔਰਾ, ਬਸ ਆਪਾਂ ਇੱਕੋ ਹੀ ਗੱਲ ਰਟਣੀ ਹੈ ਕਿ ਮਹਾਰਾਜ ਦੀ ਕਿਰਪਾ ਹੈ, ਜਿੱਤ ਹੋਊਗੀ, ਜਿੱਤ ਹੋਊਗੀ, ਜਿੱਤ ਹੋਊਗੀ। ਕਿਸੇ ਬੱਚੇ ਤੇ ਤੱਤੀ ਵਾ ਮਹਾਰਾਜ ਨਹੀਂ ਲੱਗਣ ਦਿੰਦਾ, ਕਿਉਂਕਿ ਕਿੰਨੀਆਂ ਮਾਵਾਂ ਬੈਠੀਆਂ ਨੇ ਜਿਹੜੀਆਂ ਦਿਨ ਰਾਤ ਅਰਦਾਸ ਕਰਦੀਆਂ। ਕਈਆਂ ਦੇ ਸੁਹਾਗ ਨੇ, ਕਈਆਂ ਦੀ ਕੁੱਖ ਹੈ, ਕਈਆਂ ਦੇ ਵੀਰੇ ਨੇ, ਕਈਆਂ ਦੇ ਸਹਾਰੇ ਨੇ, ਸਾਰੇ ਇੱਥੇ ਬੈਠੇ ਨੇ। ਮੈਂ ਇੱਕ ਤੁੱਛ ਜਿਹੀ ਤੁਹਾਡੀ ਬੇਟੀ ਹਾਂ, ਮੈਨੂੰ ਬਾਹਲਾ ਨਹੀਂ ਪਤਾ, ਪਰ ਮੈਂ ਇਹ ਕਹਿੰਦੀ ਹਾਂ ਵੀ ਆਪਣੀ ਜਿੱਤ ਹੋਊਗੀ। ਮੈਂ ਸ਼ੁਕਰਗੁਜ਼ਾਰ ਹਾਂ ਮੇਰੇ ਭਤੀਜ ਦੀ ਵੀ ਜਿਨ੍ਹਾਂ ਨੇ ਮੈਨੂੰ ਬਹੁਤ ਪਿਆਰ ਸਤਿਕਾਰ ਦਿੱਤਾ। ਜਿਹੜਾ ਇਹ ਮਾਰਚ ਹੈ, ਜਿੰਨਾ ਇੱਥੋਂ ਤੱਕ ਅਸੀਂ ਤੁਹਾਡੇ ਕੋਲੇ ਪਹੁੰਚੇ ਹਾਂ, ਇਹ ਸ਼ੁਭਦੀਪ ਸਿੱਧੂ ਮੂਸੇਵਾਲਾ ਨੂੰ ਸਮਰਪਣ ਹੈ। ਤੇ ਪਰਮਾਤਮਾ ਕਰੇ ਕਿਸੇ ਵੀ ਮਾਂ ਦੀ ਕੁੱਖ ਨਾ ਖਾਲੀ ਹੋਵੇ। ਮੇਰੇ ਬੱਚੇ ਲਈ ਵੀ ਤੁਸੀਂ ਅਰਦਾਸ ਕਰਿਓ ਕਿ ਉਹ ਤੁਹਾਡੇ ਵਾਂਗੂ ਆਵੇ, ਯੁੱਧ ਲੜੇ ਆਪਦੇ ਪੰਜਾਬ ਦੇ ਹੱਕਾਂ ਲਈ। ਸਾਡਾ ਪੰਜਾਬ ਹਰਿਆ ਭਰਿਆ ਰਵੇ, ਸਾਡਾ ਪੰਜਾਬ ਹਰਿਆ ਭਰਿਆ ਰਵੇ, ਤੰਦਰੁਸਤ ਰਹਿਣ, ਮਾਵਾਂ ਹੱਸਦੀਆਂ ਰਹਿਣ, ਸਾਡੇ ਬਾਪੂ ਖੁਸ਼ੀਆਂ ਨਾਲ ਖੇਤਾਂ 'ਚ ਲਹਿਰਾਉਂਦੇ ਹੋਣ, ਉਸ ਕਲਗੀਆਂ ਵਾਲੇ ਦੀ ਮਿਹਰ ਰਵੇ। ਜੇ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ ਜੀ। ਸ਼ੁਕਰੀਆ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।